ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਵਾਰਸ ਭਰਾਵਾਂ ਦਾ ਇਹ ਗੀਤ ਸਾਰੇ ਭਰਾਵਾਂ ਨੇ ਸੁਣਿਆ ਹੋਊਗਾ, ਹਨਾ? ਤੇ ਸਬਰ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਬਾਈ ਜੀ, ਤੇ ਹਾਲਾਤਾਂ ਤੋਂ ਨਾ ਹਾਰਨਾ ਇਹ ਵੀ ਜਿਗਰੇ ਵਾਲੇ ਬੰਦੇ ਦਾ ਕੰਮ ਹੁੰਦਾ। ਤੇ ਇਹ ਆਪਾਂ ਜਿਹੜੀਆਂ ਲਾਈਨਾਂ ਕਿਉਂ ਬੋਲੀਆਂ ਨੇ, ਕਿਉਂਕਿ ਜਿਸ ਖੇਤ ਦੇ ਵਿੱਚ ਆਪਾਂ ਖੜੇ ਆ, ਜਿਸ ਬਾਈ ਕੋਲੇ ਅੱਜ ਆਪਾਂ ਆਏ ਆ, ਇਸ ਭਰਾ ਦਾ, ਮਿਹਨਤੀ ਕਿਸਾਨ ਦੀ ਦੋ ਵਾਰ ਸਬਜ਼ੀ ਖਰਾਬ ਹੋ ਚੁੱਕੀ ਆ। ਇੱਕ ਸਾਲ ਦੀ ਪੂਰੀ ਮਿਹਨਤ ਕੁਦਰਤੀ ਕਾਰਨਾਂ ਕਰਕੇ, ਬਾਰਿਸ਼ਾਂ ਕਰਕੇ ਖਰਾਬ ਹੋ ਚੁੱਕੀ ਆ। ਪਰ ਇਸ ਮੁੰਡੇ ਨੇ ਫਿਰ ਵੀ ਹਿੰਮਤ ਨਹੀਂ ਹਾਰੀ ਤੇ ਹਿੰਮਤ ਜਾਰੀ ਰੱਖੀ, ਆਪਦੀ ਮਿਹਨਤ ਜਾਰੀ ਰੱਖੀ ਤੇ ਆਪਦੇ ਖੇਤਾਂ ਦੇ ਵਿੱਚ ਮਿਹਨਤ ਕਰਦਾ ਰਿਹਾ, ਪੈਸਾ ਲਾਉਂਦਾ ਰਿਹਾ। ਤੇ ਅੱਜ ਤੁਸੀਂ ਦੇਖ ਸਕਦੇ ਹੋ ਆਪਣੇ ਪਿੱਛੇ ਕਿੰਨੀ ਸੋਹਣੀ ਸਬਜ਼ੀ ਤਿਆਰ ਖੜੀ ਆ, ਖੇਤ ਕਿੰਨੇ ਹਰੇ ਭਰੇ ਲੱਗਦੇ ਆ। ਤੇ ਮਿਹਨਤ ਦੇ ਸਦਕੇ ਹੀ ਆ, ਬਾਈ ਨੇ ਮਿਹਨਤ ਨਹੀਂ ਛੱਡੀ ਤੇ ਅੱਜ ਮਿਹਨਤ ਆਪਾਂ ਨੂੰ ਦਿਖ ਰਹੀ ਆ। ਦੋ ਵਾਰ ਇਸ ਤੋਂ ਪਹਿਲਾਂ ਸਬਜ਼ੀ ਖਰਾਬ ਹੋ ਗਈ ਸੀ। ਜੇ ਛੋਟੇ ਜੇਰੇ ਵਾਲਾ ਬੰਦਾ ਹੁੰਦਾ ਤਾਂ ਖਹਿੜਾ ਛੱਡ ਦਿੰਦਾ ਤੇ ਹੋਰਾਂ ਲੋਕਾਂ ਨੂੰ ਵੀ ਡੀਮੋਟੀਵੇਟ ਕਰਦਾ ਵੀ ਸਬਜ਼ੀ 'ਚ ਕੋਈ ਫਾਇਦਾ ਨਹੀਂ ਯਾਰ, ਇਹਦੇ 'ਚੋਂ ਕੱਖ ਨਹੀਂ ਬਚਿਆ, ਮੇਰੀ ਤਾਂ ਸਾਲ ਭਰ ਦੀ ਖਰਾਬ ਹੋ ਗਈ। ਸੋ ਦੋਸਤੋ, ਸਮਾਂ ਲੱਗਦਾ ਹੁੰਦਾ ਹਨਾ ਮਿਹਨਤ ਦਾ ਮੁੱਲ ਪੈਣ ਤੇ। ਅੱਜ ਆਪਾਂ ਇਸ ਬਾਈ ਕੋਲੇ ਆਏ ਆ, ਆਪਣੇ ਗੁਆਂਢੀ ਪਿੰਡ ਦਾ ਬਾਈ ਗੁਰਵਿੰਦਰ। ਤੇ ਸਭ ਤੋਂ ਪਹਿਲਾਂ ਜਦੋਂ ਆਪਾਂ ਚੈਨਲ ਸ਼ੁਰੂ ਕੀਤਾ ਸੀ, ਉਦੋਂ ਵੀ ਬਾਈ ਦੀ ਵੀਡੀਓ ਕਰੀ ਸੀ ਤੇ ਅੱਜ ਵੀ ਗੱਲਾਂ ਬਾਤਾਂ ਕਰਾਂਗੇ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕੀ ਕੀ ਫਰਕ ਆਇਆ, ਬਾਈ ਨੇ ਕੀ ਕੀ ਖੇਤ ਦੇ ਵਿੱਚ ਆਪਣੇ ਬੀਜਿਆ ਹੋਇਆ, ਕਿੰਨਾ ਕੁ ਤਜਰਬਾ ਹੋ ਗਿਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਜਿਹੜੇ ਭਰਾਵਾਂ ਨੇ ਵੀਡੀਓ ਦੇਖਣੀ ਸ਼ੁਰੂ ਕਰ ਲਈ ਆ, ਐਂਡ ਤੱਕ ਜਰੂਰ ਦੇਖਿਓ ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਗੱਲਬਾਤ ਸ਼ੁਰੂ ਕਰਦੇ ਆਂ ਬਾਈ ਗੁਰਵਿੰਦਰ ਦੇ ਨਾਲ। ਹਾਂਜੀ, ਆਜੋ ਦੋਸਤੋ, ਤੇ ਬਾਈ ਕੋਲੇ ਆਪਾਂ ਚੱਲਦੇ ਆਂ। ਟਿੰਡੇ ਤੋੜੀ ਜਾਂਦਾ ਬਾਈ ਗੁਰਵਿੰਦਰ। ਸਾਲ ਬਾਅਦ ਆਹ ਦਿਨ ਆਏ ਆ, ਸਬਜ਼ੀ ਤਿਆਰ ਹੋਈ ਆ ਹਨਾ। ਤੇ ਇਸੇ ਰੁੱਤ ਦੇ ਵਿੱਚ ਹੀ ਅੱਗੇ ਬਾਈ ਦਾ ਕੱਦੂ ਖਰਾਬ ਹੋਇਆ ਸੀਗਾ।
ਤੇ ਉਸ ਤੋਂ ਬਾਅਦ ਫਿਰ ਅਗਲੀ ਸਬਜ਼ੀ ਗੋਭੀ ਲਾਈ 2-2.5 ਕਿੱਲੇ, ਉਹ ਵੀ ਖਰਾਬ ਹੋ ਗਈ, ਪਰ ਬਾਈ ਨੇ ਹਿੰਮਤ ਨਹੀਂ ਛੱਡੀ। ਤੇ ਅੱਜ ਆ ਦੇਖ ਲਓ, ਖੇਤ ਪੂਰਾ ਭਰਿਆ ਹੋਇਆ ਟਿੰਡਿਆਂ ਦੇ ਨਾਲ, ਜਿਹਨੂੰ ਆਪਾਂ ਚੱਪਣ ਕੱਦੂ ਕਹਿੰਦੇ ਆ। ਤੇ ਬਾਈ ਹੁਣ ਇਹਦੀ ਸੇਲ ਕਰਦਾ, ਖੁਦ ਵੀ ਵੇਚਦਾ ਤੇ ਦੁਕਾਨਾਂ ਵਾਲਿਆਂ ਨੂੰ ਵੀ ਜਿਹੜਾ ਟਿੰਡਾ ਹੈਗਾ ਉਹ ਅੱਗੇ ਸੇਲ ਕਰਦਾ। ਹਾਂਜੀ ਬਾਈ ਗੁਰਵਿੰਦਰ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜਗਮੀਤ ਸਿੰਘ ਜੀ।
ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ ਹੋ?
ਠੀਕ ਠਾਕ ਵਧੀਆ, ਹਾਂ ਬਾਈ।
ਤੇ ਹੁਣ ਤਾਂ ਬਾਈ ਸੋਹਣੇ ਤਿਆਰ ਹੋ ਗਈ ਸਬਜ਼ੀ ਹਨਾ?
ਹਾਂ, ਐਤਕੀ ਤਾਂ ਮਹਾਰਾਜ ਦੀ ਨਿਗਾਹ ਸਿੱਧੀ ਆ ਬਈ, ਸੋਹਣੀ ਬਹੁਤ ਵਧੀਆ ਸਬਜ਼ੀ ਤਿਆਰ ਹੋਈ ਆ।
ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਹੋ ਗਏ ਬਾਈ ਚੱਪਣ ਕੱਦੂ ਚੱਲਦੇ ਨੂੰ?
ਬਾਈ ਮੈਨੂੰ ਸੇਲ ਕਰਦੇ ਨੂੰ ਅੱਜ 16 ਦਿਨ ਹੋ ਗਏ।
16 ਦਿਨ ਹੋ ਗਏ ਹਨਾ?
ਹਾਂ ਬਈ।
ਠੀਕ ਆ, ਸੋਹਣਾ ਝਾੜ ਆਈ ਜਾਂਦਾ ਬਾਈ।
ਹਾਂ, ਕੇਰਾਂ ਤਾਂ ਵਧੀਆ ਬਹੁਤ ਸੋਹਣਾ ਬਈ ਝਾੜ ਮਿਲ ਰਿਹਾ, ਬਹੁਤ ਵਧੀਆ।
ਠੀਕ ਹੈ ਜੀ। ਤੇ ਕਿੰਨੀ ਜਗ੍ਹਾ ਹੈਗੀ ਆ ਬਾਈ ਇਕੱਲਾ ਚੱਪਣ ਕੱਦੂ ਆਪਣੇ ਕੋਲੇ?
ਇਹ ਇਕੱਲਾ ਚੱਪਣ ਚੱਪਣ ਕੱਦੂ ਬਈ 3 ਕਨਾਲਾਂ।
3 ਕਨਾਲਾਂ।
ਹਾਂ।
ਤੇ ਆਹ ਦੇਖੋ ਦੋਸਤੋ, ਫਲ ਬਹੁਤ ਸੋਹਣਾ ਆਈ ਜਾਂਦਾ ਹਨਾ, ਚੰਗਾ ਚੱਲੀ ਜਾਂਦਾ। ਹਜੇ ਫਰੂਟਿੰਗ ਸਟਾਰਟ ਹੋਈ ਆ ਤੇ ਇਸ ਤੋਂ ਬਾਅਦ ਬੱਲਾਂ ਨੇ ਹੋਰ ਜ਼ਿਆਦਾ ਗਰੋਥ ਕਰਨੀ ਆ, ਜਿਹੜਾ ਫਲ ਆ ਬਹੁਤ ਜ਼ਿਆਦਾ ਲੱਗਣਾ ਹੈਗਾ। ਤੇ ਬਈ ਇਹ 3 ਕਨਾਲਾਂ ਦੇ ਵਿੱਚੋਂ ਜੇ ਆਪਾਂ ਹੁਣ ਦੀ ਗੱਲ ਕਰੀਏ, ਡੇਲੀ ਤੜਾਈ ਕਰਦੇ ਹੋ?
ਹਾਂ ਬਈ, ਆਪਾਂ ਡੇਲੀ ਤੋੜਦੇ ਆਂ।
ਕਿੰਨਾ ਕੁ ਲੈਂਦਾ ਹੈਗਾ ਹੁਣ ਝਾੜ?
ਇਹ ਡੇਲੀ ਹੁਣ ਬਈ 3 ਕਨਾਲਾਂ ਦੇ ਵਿੱਚੋਂ 2 ਕਰੇਟ ਭਰ ਜਾਂਦੇ ਆ 20-20 ਕਿਲੋ ਵਾਲੇ, 40 ਕਿਲੋ ਡੇਲੀ ਰਹਿ ਪੈਂਦਾ। ਤੇ ਕਦੇ ਨਾਗਾ ਵੀ ਪੈ ਜਾਂਦਾ ਤੇ 20 ਕਿਲੋ ਦਾ ਪੱਕਾ ਹੀ ਡੇਲੀ ਲੈ ਪੈਂਦਾ, ਕਦੇ 40 ਵੀ ਹੋ ਜਾਂਦਾ।
ਠੀਕ ਆ ਬਾਈ। ਹੂੰ। ਠੀਕ ਆ ਬਾਈ। ਇਹ ਫਿਰ ਵੱਧਣਾ ਹੀ ਹੈ ਝਾੜ ਹਨਾ, ਡੇਲੀ ਵੱਧਦਾ ਹੀ ਹੋਊਗਾ।
ਹਾਂ, ਐਦੂ ਬਾਅਦ ਹਾਂ ਬਈ ਵਧਣਾ ਹੀ ਹੈ ਝਾੜ ਇਹਦਾ।
ਠੀਕ ਆ ਬਾਈ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ, ਹੁਣ ਕੀ ਰੇਟ ਤੇ ਸੇਲ ਹੋਈ ਜਾਂਦਾ ਆਪਣਾ?
ਬਈ ਜਿਹੜਾ ਰਿਟੇਲ 'ਚ ਰੇਟ ਉਹਦਾ ਹੈਗਾ 50 ਰੁਪਏ, ਜੇ ਮੈਂ ਦੁਕਾਨਾਂ ਨੂੰ ਵੀ ਦੇ ਕੇ ਆਉਣਾ ਜਾਂ ਹੋਲਸੇਲ ਤੇ ਦੇ ਕੇ ਆਉਣਾ ਉਹ ਹੈਗਾ 35 ਰੁਪਏ।
ਹਾਂਜੀ। 35 ਰੁਪਏ ਦੁਕਾਨ ਵਾਲੇ ਲੈਂਦੇ ਆ।
ਹਾਂ, ਦੁਕਾਨ ਵਾਲੇ 35 ਰੁਪਏ ਲੈਂਦੇ ਆ।
ਠੀਕ ਆ ਬਾਈ। ਤੇ ਜਿਵੇਂ ਬਾਈ ਆਪਾਂ ਇੰਟਰੋ ਦੇ ਵਿੱਚ ਦੱਸਿਆ ਮੈਂ ਆਪਣੇ ਦਰਸ਼ਕਾਂ ਨੂੰ ਹਨਾ, ਸਬਜ਼ੀ ਤੁਹਾਡੀ ਪਿਛਲੇ ਸਾਲ ਖਰਾਬ ਹੋ ਗਈ ਸੀਗੀ, ਉਹਦੇ ਬਾਰੇ ਵੀ ਦੱਸਿਓ ਵੀ ਕੀ ਕੀ ਆਪਾਂ ਬੀਜਿਆ ਸੀ ਤੇ ਕਿਵੇਂ ਉਹ ਆਸਾਂ ਤੇ ਪਾਣੀ ਫਿਰਿਆ ਸੀਗਾ।
ਪਹਿਲਾਂ ਨਾ ਬਈ ਸਟਾਰਟਿੰਗ ਦੇ ਵਿੱਚ ਆਪਣੇ ਕੱਦੂ ਸੀਗੇ, ਜਿਹੜੇ ਆਪਾਂ ਕੱਦੂ ਇਹਨਾਂ ਦਿਨਾਂ ਦੇ ਵਿੱਚ ਆਪਣੇ ਵੱਲਾਂ ਸੀ, ਜਿਵੇਂ ਉਹ ਕੱਦੂ ਦੇਖ ਰਹੇ ਹੋ, ਮੰਨ ਲਓ ਵੀ ਆਪਾਂ 1 ਨਵੰਬਰ ਨੂੰ ਕੱਦੂ ਬੀਜਤੇ ਸੀਗੇ।
ਹਾਂਜੀ। ਹਾਂਜੀ।
ਤੇ ਜਦੋਂ ਕੱਦੂਆਂ ਦੀ ਪੂਰੀ ਨਿੱਤ ਕਾਗਜ਼ ਲਾਉਣਾ ਵੀ ਬਹੁਤ ਜ਼ਿਆਦਾ ਮਿਹਨਤ ਆ ਕੱਦੂਆਂ 'ਚ।
ਮਿਹਨਤ ਹਾਂ।
ਤੇ ਮਾਰਚ ਦੇ ਵਿੱਚ ਜਦੋਂ ਆਪਣੀ ਤੜਾਈ ਸ਼ੁਰੂ ਹੋਈ ਉਦੋਂ ਬਹੁਤ ਭਾਰੀ ਮੀਂਹ ਆ ਗਿਆ ਸੀਗਾ।
ਹੂੰ। ਹਾਂਜੀ।
2023 ਦੀ ਗੱਲ ਹੈ ਇਹ ਬਈ।
ਠੀਕ ਆ ਬਾਈ।
ਤੇ ਮਾਰਚ ਦੇ 22-23 ਦੀ ਗੱਲ ਹੈ। ਤੇ ਮਾਰਚ ਦੇ ਵਿੱਚ ਜਦੋਂ ਮੀਂਹ ਆਇਆ ਬਈ ਤੇ ਆਪਣਾ ਸਾਰਾ ਏਰੀਆ ਡੁੱਬ ਗਿਆ ਸੀਗਾ ਤੇ ਆਪਣੀ ਕੱਦੂ ਦੀ ਫਸਲ ਸਾਰੀ ਨਾ ਤਬਾਹੀ ਹੋ ਗਈ ਸੀ, ਜਮਾਂ ਨਸ਼ਟ ਹੀ ਹੋ ਗਈ ਸੀ।
ਹੂੰ। ਅੱਛਾ।
ਘੱਟੋ ਘੱਟ 20-25 ਦਿਨ ਆਪਣਾ ਪਾਣੀ ਖੜਾ ਰਿਹਾ ਤੇ ਇੰਨੇ ਚਿਰ 'ਚ ਨਾ ਬਈ ਵੱਲਾਂ ਸਾਰੀਆਂ ਗਲ ਗਈਆਂ ਤੇ ਆਸਾਂ ਤੇ ਪਾਣੀ ਫਿਰ ਗਿਆ ਬਈ ਸਾਰੇ।
ਠੀਕ ਆ ਬਾਈ।
ਮੈਂ 6-7 ਹਜ਼ਾਰ ਦੇ ਕੱਦੂ ਸੇਲ ਕੀਤੇ ਸੀ ਉਦੋਂ ਤੇ ਖਤਮ ਹੋ ਗਏ ਸਾਰਾ ਕੁਝ।
ਅੱਛਾ। ਠੀਕ ਆ ਬਾਈ। ਉਦੋਂ ਫਿਰ ਕੱਦੂ ਸਾਰਾ ਖਰਾਬ ਹੋ ਗਿਆ ਸੀਗਾ, ਉਸ ਤੋਂ ਬਾਅਦ ਫਿਰ ਸਬਜ਼ੀ ਤੁਸੀਂ ਫੇਰ ਲਾਈ ਹਨਾ?
ਉਸ ਤੋਂ ਬਾਅਦ ਬਈ ਮਹੀਨਾ 2 ਮਹੀਨੇ ਵੱਤਰ ਨਹੀਂ ਆਇਆ।
ਹੂੰ।
ਉਸ ਤੋਂ ਬਾਅਦ ਮਈ ਜੂਨ ਦੇ ਵਿੱਚ ਮੈਂ ਪਨੀਰੀ ਬੀਜ ਕੇ ਗੋਭੀ ਦੀ ਤੇ 25 ਕੁ ਜੂਨ ਨੂੰ ਮੈਂ ਗੋਭੀ ਲਾਤੀ ਸੀ ਬਈ।
ਠੀਕ ਆ ਬਾਈ।
ਗੋਭੀ ਵਧੀਆ ਬਹੁਤ ਸੋਹਣੀ ਚੱਲੀ ਸੀ ਬਈ।
ਹੂੰ।
2.5 ਕੁ ਮਹੀਨਿਆਂ ਬਾਅਦ ਫਿਰ ਮੀਂਹ ਆ ਗਿਆ, ਜਿਹੜਾ ਕਿ ਬਹੁਤ ਜ਼ਿਆਦਾ ਸਾਰੇ ਜਿਹਨੂੰ ਆਪਾਂ ਕਹਿੰਦੇ ਆ ਹੜ੍ਹ ਹੀ ਆ ਗਏ ਸੀਗੇ।
ਅੱਛਾ। ਪੰਜਾਬ 'ਚ ਹੀ ਆਇਆ ਸੀ। ਹਾਂ ਹਾਂ।
ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਆਪਣੀ ਫੇਰ ਗੋਭੀ ਆ ਗਈ ਬਈ, ਤੇ ਜਿਹੜੀ ਕਿ 2 ਕਿੱਲੇ ਸੀ ਆਪਣੀ ਉਹ ਫੇਰ ਜਮਾਂ ਬਿਲਕੁਲ ਨਸ਼ਟ ਹੋ ਗਈ।
ਠੀਕ ਆ।
ਉਸ ਤੋਂ ਬਾਅਦ ਹੁਣ ਆਈ ਹੈ ਬਈ ਹਰਿਆਲੀ।
ਸਾਲ ਬਾਅਦ ਹਨਾ? ਸਾਲ ਲੱਗ ਗਿਆ।
ਸਾਲ ਬਾਅਦ, ਪੂਰਾ ਸਾਲ ਹੋ ਗਿਆ ਬਈ।
ਤੇ ਮੇਰੇ ਖਿਆਲ ਨਾਲ ਵੀ ਸਾਲ ਦੇ ਵਿੱਚ ਜਿੰਨੀ ਸਬਜ਼ੀ ਲਾਈ ਸੀ ਉਹ ਚੋਂ ਰੁਪਈਆ ਵੀ ਨਹੀਂ ਵੱਟਿਆ ਗਿਆ ਹੁਣ।
6000 ਰੁਪਇਆ ਵੱਟਿਆ ਸੀ ਬਈ ਸਾਲ 'ਚ, 2 ਕਿੱਲਿਆਂ 'ਚ।
6000। ਅੱਛਾ, 2 ਕਿੱਲਿਆਂ ਚੋਂ। ਤੇ ਬਈ ਜਿਵੇਂ ਫਿਰ ਇੰਨਾ ਘਾਟਾ ਪਿਆ ਹਨਾ, ਮਿਹਨਤ ਤੁਸੀਂ ਬਹੁਤ ਕੀਤੀ, ਤੇ ਆਪਣੇ ਪਰਿਵਾਰ ਵੱਲੋਂ ਵੀ ਕੋਈ ਰਿਐਕਸ਼ਨ ਹੁੰਦਾ ਵੀ ਯਾਰ ਤੂੰ ਨਾ ਮੱਥਾ ਮਾਰ, ਘਾਟਾ ਪਈ ਜਾਂਦਾ, ਉਹਨਾਂ ਹਾਲਾਤਾਂ ਦਾ ਵੀ ਕਿਵੇਂ ਸਾਹਮਣਾ ਕੀਤਾ ਫਿਰ?
ਪਰਿਵਾਰ ਵੱਲੋਂ ਤਾਂ ਬਈ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸੇ ਚੀਜ਼ ਤੋਂ ਘਾਟਾ ਪੈ ਜੇ ਫਿਰ ਰਿਐਕਸ਼ਨ ਕਿੱਦਾਂ ਦਾ ਹੁੰਦਾ ਨਾ।
ਹੂੰ।
ਤੇ ਸਾਰਿਆਂ ਨੇ ਕਿਹਾ ਸੀ ਵੀ ਕੋਈ ਫਾਇਦਾ ਨਹੀਂ, ਇਦੋਂ ਤਾਂ ਕਣਕ ਇੰਨੇ ਦੀ ਹੋ ਜਾਣੀ ਸੀ, ਕਿਉਂਕਿ 100 ਸੁਝਾਅ ਮਿਲਣ ਲੱਗ ਗਏ ਉਦੋਂ ਬਾਅਦ, ਜੇ ਫਲਾਨੀ ਚੀਜ਼ ਵੇਚ ਦਿੰਦੇ ਤਾਂ ਇੰਨੇ ਦੀ ਹੋ ਜਾਣੀ ਸੀ, ਵੀ ਸਬਜ਼ੀ 'ਚ ਫਾਇਦਾ ਨਹੀਂਗਾ।
ਹਾਂ। ਹੂੰ।
ਕਿਉਂਕਿ ਮੇਰਾ ਤਾਂ ਇੱਕ ਬਈ ਇਹ ਨਾ ਸ਼ੌਂਕ, ਬਹੁਤ ਜ਼ਿਆਦਾ ਸ਼ੌਂਕ ਆ ਮੈਨੂੰ ਸਬਜ਼ੀ ਦਾ, ਬਹੁਤ ਜ਼ਿਆਦਾ ਸ਼ੌਂਕ ਹੋਣ ਦੇ ਕਾਰਨ ਮੈਂ ਹਾਰ ਨਹੀਂ ਮੰਨੀ ਤੇ ਫਿਰ ਮੈਂ ਸਬਜ਼ੀ ਦੀ ਲਾਈਨ ਹੀ ਚੁਣੀ, ਕਿਉਂਕਿ ਮੈਂ ਸਬਜ਼ੀ ਛੱਡਣਾ ਨਹੀਂ ਚਾਹੁੰਦਾ।
ਠੀਕ ਆ ਬਾਈ। ਹੂੰ।
ਮੈਨੂੰ ਪਤਾ ਸੀ ਕਿਤੇ ਨਾ ਕਿਤੇ ਜੇ ਰੱਬ ਦੀ ਕਰੋਪੀ ਨਾ ਹੋਈ ਮੈਨੂੰ ਜ਼ਰੂਰ ਮੁਨਾਫਾ ਦੇ ਕੇ ਜਾਊਗੀ ਬਈ।
ਠੀਕ ਆ। ਮੁਨਾਫਾ ਦੇਊਗੀ।
ਤੇ ਹੁਣ ਰੱਬ ਦੀ ਕਰੋਪੀ ਹਜੇ ਤੱਕ ਆਪਣੇ ਤੇ ਨਹੀਂ ਪਈ ਤੇ ਵਧੀਆ ਮੁਨਾਫਾ ਦੇ ਰਹੀ ਹੈ। ਤੇ ਰਿਸ਼ਤੇਦਾਰ ਸਾਰੇ ਬਈ ਪਿੰਡ ਦੇ ਵੀ ਗੱਲਾਂ ਕਰਦੇ ਸੀ ਵੀ ਖੱਟਦਾ ਤਾਂ ਹੈ ਨਹੀਂ ਕੁਛ, ਵੀ ਮੱਥਾ ਮਾਰੀ ਜਾਂਦਾ, ਧੰਦ ਪਿੱਟੀ ਜਾਂਦਾ, ਕਿਉਂਕਿ ਮੈਂ ਖੁਦ ਜ਼ਿਆਦਾ ਆਪ ਹੀ ਬਈ ਲੇਬਰ ਦਾ ਕੰਮ ਕਰਦਾ ਸਬਜ਼ੀ ਦੇ ਵਿੱਚ, ਸਾਰੀ ਮਿਹਨਤ ਮੈਂ ਆਪ ਕਰਦਾ ਤੇ ਜਾਂ ਮੇਰਾ ਪਰਿਵਾਰ ਲੱਗਦਾ ਸੀ।
ਹਾਂ, ਸਾਰੀ ਮਿਹਨਤ ਆਪ ਕਰਦੇ ਹੋ। ਹੂੰ।
ਤੇ ਸਾਰੇ ਲੋਕ ਕਹਿੰਦੇ ਸੀ ਵੀ ਜਦੋਂ ਫਾਇਦਾ ਹੀ ਹੈ ਨਹੀਂ ਫਿਰ ਇਹ ਲਾਈਨ ਚੁਣੀ ਕਿਉਂ ਆ।
ਹੂੰ।
ਤੇ ਸਾਰੇ ਡੀਮੋਟੀਵੇਟ ਬਹੁਤ ਜਣਿਆਂ ਨੇ ਕੀਤਾ ਵੀ ਹੁਣ ਤੂੰ ਨਾ ਲਾ। ਆਹ ਮੈਂ ਪੰਗਾ ਫਿਰ ਲੋਕਾਂ ਦੇ ਭਾਦੀ ਇਹ ਪੰਗਾ ਸੀ, ਪਰ ਮੇਰੇ ਭਾਦੀ ਸ਼ੌਂਕ ਸੀ ਬਈ।
ਠੀਕ ਆ ਬਾਈ।
ਲੋਕਾਂ ਨੇ ਸਾਰਿਆਂ ਨੇ, ਘਰਦਿਆਂ ਨੇ ਵੀ ਕਹਿਣਾ ਵੀ ਹੁਣ ਨਾ ਲਾਈਏ ਆਪਾਂ ਹਨਾ, ਕਣਕ ਬੀਜ ਲਈਏ, ਕਣਕ ਵਧੀਆ ਹੋ ਜਾਊਗੀ, ਰੱਬ ਦੇ ਘਰ ਦਾ ਕੀ ਪਤਾ।
ਹਾਂ ਹਾਂ।
ਪਰ ਫਿਰ ਵੀ ਮੈਂ ਥੋੜ੍ਹਾ ਜਿਹਾ ਬਈ ਘਰਦਿਆਂ ਤੋਂ ਬਾਹਰ ਹੋ ਕੇ ਮੈਂ ਪ੍ਰੋਪਰ ਉਸੇ ਤਰ੍ਹਾਂ ਆਪਦਾ ਕੰਮ ਜਾਰੀ ਰੱਖਿਆ ਤੇ ਹੁਣ ਮਿਹਨਤ ਨੂੰ ਫਲ ਲੱਗਿਆ ਬਈ।
ਠੀਕ ਆ ਬਾਈ। ਇਹ ਬਾਈ ਕਿਹੜੇ ਤਰੀਕ ਦਾ ਹੈਗਾ ਬੀਜਿਆ ਹੋਇਆ ਜਿਹੜਾ ਟਿੰਡਾ ਹੁਣ ਤੁਸੀਂ ਤੋੜੀ ਜਾਂਦੇ ਹੋ?
ਇਹ ਬਈ 1 ਨਵੰਬਰ ਨੂੰ ਲਾਇਆ ਸੀਗਾ, ਟਿੰਡਾ ਲਾਇਆ ਸੀ ਤੇ ਕੱਦੂ ਲਾਏ ਸੀ ਬਈ ਉਧਰ।
1 ਨਵੰਬਰ ਨੂੰ। ਠੀਕ ਆ ਬਾਈ। ਤੇ ਬਾਈ ਬਹੁਤ ਸੋਹਣਾ ਹੈਗੀ ਆ ਸਬਜ਼ੀ ਹਨਾ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਬਾਕੀ ਕੋਲ ਖੜ ਕੇ ਦੇਖਣ ਦੀ ਗੱਲ ਹੋਰ ਹੁੰਦੀ ਹੈ। ਬਾਈ ਮਾੜਾ ਫਰੂਟ ਵੀ ਦਿਖਾ ਦਿਓ ਕਿਵੇਂ ਦਾ ਹੈਗਾ ਹਨਾ।
ਫਰੂਟ ਬਹੁਤ ਵਧੀਆ ਬਈ, ਹਜੇ ਬਹੁਤ ਸੋਹਣਾ ਫਰੂਟ ਆਇਆ ਤੇ ਹਜੇ ਸਟਾਰਟਿੰਗ ਹੀ ਆ ਬਈ।
ਹੱਥ 'ਚ ਫੜ ਕੇ ਦਿਖਾ ਦਿਓ। ਹੂੰ।
ਤੇ ਹਾਂ ਬਈ, ਪਹਿਲੇ ਦਿਨ ਜਦੋਂ ਬਈ ਸਾਲ ਬਾਅਦ ਟਿੰਡੇ ਦੀ ਸਮੈਲ ਆਈ ਆ, ਫਿਰ ਦਿਲ ਖੁਸ਼ ਹੋਇਆ, ਕਿਉਂਕਿ ਸਾਲ ਬਾਅਦ ਬਈ ਇਸ ਵਾਹਣ ਚੋਂ ਸਬਜ਼ੀ ਦੀ ਸਮੈਲ ਆਉਣ ਲੱਗੀ ਆ।
ਤਰਸਦੇ ਆਹ ਚੀਜ਼ ਨੂੰ ਲੋਕ। ਹਾਂ। ਠੀਕ ਆ ਬਾਈ। ਤੇ ਇੱਕ ਬਾਈ ਇਹਦਾ ਬੀ ਬਾਰੇ ਵੀ ਦੱਸਿਓ, ਜਿਹੜਾ ਕਿੱਸਾ ਬੀ ਵਾਲਾ ਹੈਗਾ ਹਨਾ, ਇਹ ਵੀ ਬਹੁਤ ਵੱਡੀ ਗੱਲ ਆ, ਜਿਵੇਂ ਬੀ ਦੀ ਕਿਹੜੀ ਵੈਰਾਈਟੀ ਆ ਇਹ ਵੀ ਦੱਸਿਓ ਥੋੜਾ ਜਿਹਾ।
ਇਹਦੇ 'ਚ ਨਾ ਬਈ ਬੀ ਦੀ ਨਾ 2021 ਦੇ ਵਿੱਚ ਰਾਜਾ 22 ਸੀ ਸ਼ਾਇਦ ਮੇਰਾ ਖਿਆਲ ਬਈ ਬੀ ਮੈਂ ਤੁਹਾਡੇ ਤੋਂ ਹੀ ਲੈ ਕੇ ਆਇਆ ਸੀ।
ਹਾਂਜੀ। ਹੂੰ। ਹਾਂਜੀ।
ਤੇ ਉਦੋਂ ਇਹ ਮੈਂ 2020 ਦੇ ਵਿੱਚ 21 ਦੇ ਵਿੱਚ ਜਦੋਂ ਪਹਿਲੀ ਵਾਰ ਕੰਮ ਸਟਾਰਟ ਕੀਤਾ ਬਈ, ਉਦੋਂ ਮੈਂ ਤੁਹਾਡੇ ਤੋਂ ਬੀ ਲੈ ਕੇ ਆਇਆ ਸੀ ਤੇ ਮੈਂ ਇੱਕ ਲਾਈਨ ਰੱਖ ਲਈ ਸੀਗੀ।
ਹੂੰ।
ਅੱਜ ਬਈ 3 ਸਾਲ ਹੋ ਗਏ, 3.5 4 ਸਾਲ ਹੋ ਗਏ ਵੀ ਉਹੀ ਬੀ ਮੈਂ ਚੱਪਣ ਟਿੰਡੇ ਰੱਖ ਲੈਂਦਾ ਸੀਗਾ ਤੇ ਉਸੇ ਬੀ ਦੀ ਲਾਈਨ ਤੁਰੀ ਆਉਂਦੀ ਹੈ।
ਠੀਕ ਆ ਬਾਈ। ਹੂੰ। ਉਹੀ ਬੀਜ ਜਿਹੜਾ ਹਾਈਬ੍ਰਿਡ ਸੀਗਾ ਹਨਾ।
ਹਾਈਬ੍ਰਿਡ ਸੀਗਾ ਤੇ ਪਰ ਝਾੜ ਹਜੇ ਵੀ ਬਹੁਤ ਵਧੀਆ ਵੀ ਹੁਣ ਇਹਨੂੰ ਦੇਸੀ ਕਹਿ ਲਈਏ ਵੀ ਕਿੱਦਾਂ ਦਾ ਬਣ ਗਿਆ, ਉਸੇ ਬੀਜ ਦੀ ਚੈਨ ਤੁਰੀ ਆਉਂਦੀ ਹੈ ਬਈ।
ਹੂੰ। ਦੋਸਤੋ, ਇਹ ਵੱਡੀ ਗੱਲ ਆ ਕਿਉਂਕਿ ਆਪਾਂ ਨਾ ਬੀਜਾਂ ਤੇ ਬਹੁਤ ਪੈਸਾ ਖਰਚਦੇ ਆ।
ਮਹਿੰਗੇ ਬਹੁਤ ਆ।
ਜਿਹੜੀਆਂ ਕੰਪਨੀਆਂ ਹੈਗੀਆਂ, ਮਲਟੀਨੈਸ਼ਨਲ ਕੰਪਨੀਆਂ ਹਾਈਬ੍ਰਿਡ ਸੀਡ ਤਿਆਰ ਕਰਦੀਆਂ ਤੇ ਉਹ ਹਰ ਸਾਲ ਆਪਾਂ ਨੂੰ ਬੀਜ ਦਿੰਦੀਆਂ ਕਿ ਇਹਨਾਂ ਹਾਈਬ੍ਰਿਡ ਬੀਜਾਂ ਤੋਂ ਅੱਗੇ ਬੀਜ ਨਹੀਂ ਤਿਆਰ ਹੁੰਦਾ।
ਹਾਂ ਬਈ।
ਤੇ ਇਹ ਹਾਈਬ੍ਰਿਡ ਬੀਜ ਹੀ ਸੀਗਾ ਬਾਈ ਜੀ, ਦੇਸੀ ਬੀਜ ਨਹੀਂ ਸੀਗਾ ਇਹ। ਪਰ ਕੰਪਨੀਆਂ ਹਾਈਬ੍ਰਿਡ ਕਹਿੰਦੀਆਂ, ਇਹ ਰੱਬ ਜਾਣਦਾ ਦੇਸੀ ਆ ਹਾਈਬ੍ਰਿਡ ਆ। ਪਰ ਤੁਸੀਂ ਖੇਤ ਦੇਖ ਲਓ ਵੀ ਫਰੂਟ ਕਿੰਨਾ ਸੋਹਣਾ ਆ ਰਿਹਾ ਤੇ ਗਰੋਥ ਦੇਖ ਲਓ ਚੱਪਣ ਕੱਦੂ ਦੀ ਹਨਾ, ਵੀ ਕੋਈ ਕਮੀ ਨਹੀਂ। ਇਹ ਨਹੀਂ ਵੀ ਹਾਈਬ੍ਰਿਡ ਬੀਜ ਲਿਆ ਬਾਈ ਨੇ ਖਰਚਾ ਬਚਾਉਣ ਦੇ ਮਾਰੇ ਨੇ ਹਨਾ ਬਾਈ, ਇਹ ਗੱਲ ਤਾਂ ਨਹੀਂ ਗੀ।
ਨਹੀਂ ਬਈ, ਹਾਂ ਇਹ ਮਹਿੰਗਾ ਹੈਗਾ ਬਈ, ਬਹੁਤ ਮਹਿੰਗਾ ਬੀਜ ਆ।
ਹੂੰ।
ਮੈਂ ਪੈਸੇ ਦੇ ਚੱਕਰ 'ਚ ਹੀ ਬਈ ਆਪਦਾ ਬੀਜ ਬੀਜ ਕੇ ਦੇਖਿਆ, ਪਹਿਲੇ ਸਾਲ ਵਧੀਆ ਰਿਜ਼ਲਟ ਮਿਲਿਆ ਸੀਗਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਹੁਣ ਅਸੀਂ 2 ਕਨਾਲਾਂ ਕੱਦੂਆਂ ਦੀਆਂ ਪਿਛਲਾ ਬੀਜ ਰੱਖਿਆ ਸੀ ਬਈ, ਸਾਡੇ ਇੱਥੇ ਵੱਲਾਂ ਉੱਗ ਰਹੀਆਂ ਸੀ, ਬਹੁਤ ਵਧੀਆ ਫਲ ਆਇਆ ਸੀਗਾ।
ਹਾਂਜੀ।
ਤੇ ਉਹੀ ਮੈਂ ਪਿਛਲਾ ਕੱਦੂ ਭੰਨ ਕੇ ਬਈ ਨਿਸ਼ਾਨੀ ਲਾ ਕੇ 2 ਕਨਾਲਾਂ ਥਾਂ, 1 ਕਿੱਲੇ ਦੇ ਵਿੱਚ 2 ਕਨਾਲਾਂ ਥਾਂ ਮੈਂ ਆਪਦਾ ਬੀਜ ਲਾਇਆ।
ਹੂੰ। ਆਪਦਾ ਬੀਜਿਆ ਉਹ, ਉਹਦਾ ਵੀ ਦੱਸਾਂਗੇ ਤੁਹਾਨੂੰ ਦੋਸਤੋ ਰਿਜ਼ਲਟ।
ਦੇਖਦੇ ਹਾਂ ਕਿੱਦਾਂ ਦਾ ਰਿਜ਼ਲਟ ਆਊਗਾ।
ਤੇ ਬਾਈ ਨੇ ਨਾ ਬਾਕੀ ਹੋਰ ਵੀ ਸਬਜ਼ੀ ਲਾਈ ਆ ਉਧਰ, ਕੱਦੂ ਲੱਗਿਆ ਤੇ ਮਟਰ, ਆਜੋ ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਆਹ ਤੁਸੀਂ ਖੇਤ ਦੇਖ ਲਿਆ, ਬਾਈ ਦੇ ਮੂੰਹੋਂ ਸੁਣ ਲਿਆ ਹਨਾ ਵੀ ਸਾਲ ਬਾਅਦ ਯਾਰ ਆਹ ਦਿਨ ਆਏ ਆ, ਬਹੁਤ ਖੁਸ਼ੀ ਵਾਲੀ ਗੱਲ ਆ ਬਾਈ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਆਪਾਂ ਤਾਂ ਮਿਹਨਤ ਜਿਹੜੀ ਬਾਈ ਨੇ ਕੀਤੀ ਉਹਦਾ ਫਲ ਮਿਲੇ ਪੂਰਾ। ਤੇ ਬਾਈ ਇਹ ਹੁਣ ਸਟਾਰਟ ਹੋ ਗਿਆ ਚੱਪਣ ਕੱਦੂ ਦਸੰਬਰ ਚ, ਕਦੋਂ ਤੱਕ ਚੱਲੂਗਾ ਇਹ?
ਬਈ ਉੱਦਾਂ ਤਾਂ ਇਹ ਚੱਲਦਾ ਮਾਰਚ ਅਪ੍ਰੈਲ ਤੱਕ ਹੀ ਚੱਲ ਜਾਂਦਾ, ਪਰ ਇਹ ਅਸੀਂ ਮੈਂ ਜਿਹੜੀ ਮੇਰੀ ਬਈ ਪਲੈਨਿੰਗ ਆ, ਆਪਾਂ ਫਰਵਰੀ ਦੇ ਵਿੱਚ ਇਹਨੂੰ ਵਾਹ ਦਾਂਗੇ ਤੇ ਗੋਭੀ ਲਾਵਾਂਗੇ ਇੱਥੇ ਬਈ।
ਹਾਂਜੀ। ਹੂੰ। ਠੀਕ ਆ। ਅੱਛਾ, ਪਛੇਤੀ ਗੋਭੀ ਲਾਉਂਗੇ ਇੱਥੇ ਗਰਮੀ ਵਾਲੀ।
ਹਾਂ, ਪਛੇਤੀ ਗੋਭੀ ਲਾਵਾਂਗੇ ਬਈ ਫਰਵਰੀ ਦੇ ਵਿੱਚ। ਹਾਂ ਵੀ ਉਦੋਂ ਤੱਕ ਇਹ ਮੇਰੇ ਖਿਆਲ ਨਾਲ ਬਈ ਜੇ ਇਹ 20-25 ਦਿਨ ਹੋਰ ਵਧੀਆ ਇਸੇ ਤਰ੍ਹਾਂ ਸੇਲ ਹੁੰਦਾ ਰਿਹਾ ਤਾਂ ਆਪਾਂ ਨੂੰ ਜਿੰਨਾ ਆਪਾਂ ਸੋਚਿਆ ਸੀ ਉਨੇ ਪੈਸੇ ਦੇ ਜੂਗਾ।
ਹੂੰ। ਦੇ ਜੂਗਾ, ਠੀਕ ਆ। ਉਧਰ ਵੀ ਦਿਖਾ ਦਈਏ ਬਾਈ ਸਬਜ਼ੀ ਆਪਾਂ, ਆ ਜਾਊਗਾ ਹਨਾ।
ਹਾਂ ਬਈ, ਉਧਰ ਵੀ ਆਪਾਂ ਚੱਲ ਵੜਦੇ ਆ, ਰੱਖ ਦਿੰਨੇ ਆ।
ਆ ਜਾਓ। ਹਾਂਜੀ ਦੋਸਤੋ, ਇੱਧਰ ਨਾ ਬਾਈ ਦੀ ਸਬਜ਼ੀ ਜਿਹੜੀ ਹੁਣ ਲਾਈ ਹੋਈ ਆ ਅਕਤੂਬਰ ਮਹੀਨੇ ਦੇ ਵਿੱਚ, ਤੇ ਬਾਈ ਤੋਂ ਪੁੱਛਦੇ ਆ ਕੀ ਕੁਛ ਲਾਇਆ ਹੋਇਆ। ਆਹ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਹਨਾ ਚੱਪਣ ਕੱਦੂ ਜਿਹੜਾ ਹੁਣ ਤੜਾਈ ਚੱਲ ਰਹੀ ਆ। ਬਾਕੀ ਸਾਰੀਆਂ ਸਬਜ਼ੀਆਂ ਘਰ ਲਈ ਲਾਈਆਂ ਹੋਈਆਂ, ਧਨੀਆ, ਮੇਥੀ, ਸ਼ਲਗਮ, ਚੁਕੰਦਰ, ਮੂਲੀ, ਗਾਜਰ ਤੇ ਬਾਕੀ ਇੱਧਰ ਸਬਜ਼ੀ ਆ ਹਨਾ ਸਾਰੀ ਤੁਸੀਂ ਦੇਖ ਸਕਦੇ ਹੋ, ਕੱਦੂ, ਛੋਲੀਆ, ਗੋਭੀ। ਤੇ ਬਾਈ ਤੋਂ ਹੀ ਜਾਣਕਾਰੀ ਲੈਂਦੇ ਆ। ਹਾਂ ਬਾਈ, ਕੀ ਕੁਛ ਲਾਇਆ ਗੁਰਵਿੰਦਰ ਇੱਧਰ ਹੁਣ?
ਬਈ ਇਹਦੇ ਵਿੱਚ ਆਪਣੀ ਮੇਨ ਫਸਲ ਦਾ ਜਿਹੜਾ 1 ਕਿੱਲਾ ਬਈ, ਇਹਦੇ ਵਿੱਚ ਕੱਦੂ ਆ।
ਹਾਂਜੀ। ਠੀਕ ਆ ਬਾਈ।
ਇਹਦੇ ਵਿੱਚ ਜਿਹੜੇ 8-8 ਫੁੱਟ ਦੇ 10 ਫੁੱਟ ਦੇ ਆਪਾਂ ਫਾਂਟੇ ਛੱਡੇ ਆ।
ਹਾਂਜੀ।
ਇਹਦੇ ਵਿੱਚ 2 ਕਨਾਲਾਂ ਛੋਲੀਆ ਤੇ 6 ਕਨਾਲਾਂ ਮਟਰ ਆ ਬਈ।
ਕੱਦੂ ਦੀ ਕਿਹੜੀ ਵੈਰਾਈਟੀ ਲੱਗੀ ਹੋਈ ਆ ਬਾਈ?
ਆਹ ਤਾਂ ਆਪਣੇ ਘਰ ਦੇ ਆ ਬਈ, ਆਹ ਤਿੰਨ ਜਿਹਤੇ ਪੁਰਾਣਾ ਲਿਫਾਫਾ ਪਾਇਆ, ਬਾਕੀ ਉਹ ਮੈਕੋ ਦਾ ਗੋਲ ਕੱਦੂ ਆ ਬਈ।
ਹਾਂਜੀ। ਠੀਕ ਆ, ਇਹ ਤਿੰਨ ਲਾਈਨਾਂ ਤੁਸੀਂ ਘਰ ਦਾ ਬੀਜ ਰੱਖਿਆ, ਮਾਈਕੋ ਵਾਲੇ ਚੋਂ ਰੱਖਿਆ ਫਿਰ?
ਹਾਂ ਬਈ, ਹਾਂ ਮੈਕੋ ਵਾਲੇ ਚ ਬਈ।
ਠੀਕ ਆ ਬਾਈ, ਇਹ ਕਦੋਂ ਸਟਾਰਟ ਹੋਊਗੀ ਇਹਦੀ ਫਰੂਟਿੰਗ?
ਇਹ ਪਿਛਲੇ ਹਿਸਾਬ ਨਾਲ ਬਈ ਟਾਈਮ ਪਿਛਲੇ ਵਾਲੀ ਡੇਟਾਂ 'ਚ ਲਾਇਆ, ਪਿਛਲੇ 1 ਮਾਰਚ ਨੂੰ ਸਟਾਰਟ ਹੋ ਗਈ ਸੀਗੀ।
ਅੱਛਾ।
ਐਤਕੀ ਵੀ ਐਸਟੀਮੇਟ ਹੈਗਾ 1 ਮਾਰਚ ਦੇ ਆਸ-ਪਾਸ।
ਠੀਕ ਆ ਬਾਈ। ਉਦੋਂ ਬਾਈ ਜਦੋਂ ਸਟਾਰਟ ਹੁੰਦਾ ਕੱਦੂ ਗੇਤਾ ਹਨਾ, ਤੇ ਕੀ ਰੇਟ ਹੁੰਦਾ ਉਦੋਂ?
ਉਦੋਂ ਬਈ ਇਹ ਬੋਲੀ ਤੇ 20-25 ਰੁਪਏ ਸੇਲ ਹੋ ਜਾਂਦਾ ਹੋਲਸੇਲ ਤੇ, ਜਿਹੜਾ ਆਪਾਂ ਮੰਡੀਆਂ ਦੀ ਗੱਲ ਕਰੀਏ ਤਾਂ।
ਠੀਕ ਹੈ ਜੀ। ਹਾਂਜੀ।
ਨਹੀਂ ਉਹ ਪਿੰਡਾਂ 'ਚ 50 ਕੁ ਰੁਪਏ 40 ਕੁ ਰੁਪਏ ਹੈਗਾ ਹੁੰਦਾ।
ਠੀਕ ਆ ਬਾਈ।
ਤੇ ਵਧੀਆ ਆਮਦਨ ਦੇ ਜਾਂਦਾ ਇਹ?
ਇਹ ਹਾਂ ਬਈ, ਪਿਛਲੀ ਵਾਰ ਤਾਂ ਆਪਣੀ ਖਤਮ ਹੋ ਗਈ ਸਬਜ਼ੀ, ਉਦੋਂ ਪਹਿਲਾਂ ਉਸ ਤੋਂ ਪਹਿਲਾਂ 2 ਸਾਲ ਦਾ ਤਜਰਬਾ, ਉਦੋਂ ਵੀ ਪਹਿਲਾਂ ਦਾ ਵਧੀਆ ਕਮਾਈ ਦੇ ਕੇ ਗਿਆ ਸੀ ਬਈ ਕੱਦੂ।
ਠੀਕ ਹੈ ਜੀ।
ਤੇ ਪਿਛਲੇ ਸਾਲ ਤਾਂ ਆਪਣੀ
ਤੁਸੀਂ ਜ਼ਿਆਦਾਤਰ ਸਬਜ਼ੀ ਆਪ ਹੀ ਵੇਚਦੇ ਹੋ ਹਨਾ?
ਪਹਿਲਾਂ ਮੇਰੇ ਕੋਲੇ ਵਾਹਣ ਸੀਗਾ ਥੋੜਾ ਬਈ, ਤੇ ਉਹ ਤਰ ਤਾਂ ਮੈਂ ਆਪ ਹੀ ਵੇਚਦਾ ਸੀ ਸਬਜ਼ੀ।
ਹੂੰ।
ਹੁਣ ਵੀ ਮੈਂ ਰਿਟੇਲ 'ਚ ਆਪ ਹੀ ਵੇਚਦਾ, ਜਿੰਨੀ ਮੇਰੀ ਵੱਧ ਜਾਂਦੀ ਹੈ ਫਿਰ ਉਹ ਦੁਕਾਨਾਂ ਵਾਲਿਆਂ ਨਾਲ ਕੰਟੈਕਟ ਕੀਤਾ ਜਾਂ ਮੰਡੀ ਤੇ ਲੈ ਜਾਈਦੀ ਹੈ,
ਦੁਕਾਨਾਂ ਵਾਲਿਆਂ ਨੂੰ ਜਿਹੜੇ ਸਬਜ਼ੀ ਵਾਲੇ ਅੱਡੇ ਲੱਗੇ ਹੁੰਦੇ ਉੱਥੇ ਦੇ ਦਿੰਦੇ ਹੋ।
ਉੱਥੇ ਦੇ ਆਈਦੀ ਹੈ। ਹਾਂ ਬਈ।
ਠੀਕ ਆ ਬਾਈ, ਆ ਜਾਓ ਫਿਰ ਉਹ ਦਿਖਾ ਦਈਏ ਹਨਾ। ਬਾਈ ਨੇ ਨਾ ਆਹ ਦੇਖੋ ਜੀ, ਇਹਨੂੰ ਕਹਿੰਦੇ ਇੰਟਰਕ੍ਰੋਪਿੰਗ। ਆਹ ਦੇਖੋ ਕੱਦੂ ਦੀਆਂ ਦੋ ਲਾਈਨਾਂ ਹੈਗੀਆਂ, ਇਹਨਾਂ ਦਾ 8 ਫੁੱਟ ਦਾ ਫਾਸਲਾ ਹੋਊਗਾ ਹਨਾ?
10 ਫੁੱਟ ਹੀ ਹੋਊਗਾ ਬਈ।
8-10 ਫੁੱਟ ਦਾ ਫਾਸਲਾ ਜੀ, ਤੇ ਇਹਦੇ ਵਿਚਕਾਰ ਬੀਜੇ ਹੋਏ ਆ ਦੇਸੀ ਛੋਲੇ। ਤੇ ਇਹ ਵੀ ਬਾਈ ਤੋਂ ਪੁੱਛਦੇ ਆ ਵੀ ਬਾਈ ਇਹਦਾ ਕੀ ਤਰੀਕਾ ਹੈਗਾ। ਬਾਈ ਦੱਸਿਓ ਇਹ ਕਿਵੇਂ ਬੀਜਿਆ, ਕਿਹੜੀ ਤਕਨੀਕ ਆ ਇਹ, ਛੋਲੀਆ ਕਦੋਂ ਤਿਆਰ ਹੋਊਗਾ?
ਇਹਦਾ ਬਈ ਮਤਲਬ ਵੀ ਕੱਦੂ ਦਾ 90 ਦਿਨ ਲਈ ਜਾਂਦਾ ਤਕਰੀਬਨ, 90 ਤੋਂ ਪਲੱਸ ਦਿਨ ਹੀ ਲੈ ਜਾਂਦਾ।
ਹਾਂਜੀ।
ਤੇ ਛੋਲੀਆ 90 ਕੁ ਦਿਨਾਂ 'ਚ ਤਿਆਰ ਹੋ ਜਾਂਦਾ ਬਈ ਤੇ ਪੱਟਿਆ ਜਾਂਦਾ।
ਠੀਕ ਹੈ, ਇਹ ਪੱਟਿਆ ਜਾਂਦਾ ਹਰਾ।
ਹਾਂ ਬਈ, ਇਹਦਾ ਛੋਲੀਆ ਦਾ ਕੰਮ ਇਹ ਆ, ਮਤਲਬ ਜਿਵੇਂ ਆਹ ਆਪਣਾ 2 ਕਨਾਲਾਂ ਦਾ ਲੋਟ ਆ ਬਈ, ਇਹ ਜੋ ਤਿਆਰ ਹੋ ਗਿਆ ਹਫ਼ਤੇ ਕੁ ਦੇ ਵਿੱਚ ਹੀ ਖਾਲੀ ਕਰ ਦਿੰਦਾ ਵਾਹਣ, ਵਿਕ ਜਾਂਦਾ, ਨਹੀਂ ਤਾਂ ਪੱਕਣ ਲੱਗ ਜਾਂਦਾ ਤੇ ਆਪਾਂ ਛੇਤੀ ਸੇਲ ਕਰ ਦਈਦਾ।
ਹੂੰ। ਵਿਕ ਜਾਣਾ। ਠੀਕ ਆ। ਖਰਚਾ ਕੱਢ ਜਾਂਦਾ ਇਹ?
ਖਰਚਾ ਵਧੀਆ ਆਪਾਂ ਨੂੰ ਪ੍ਰੋਫਿਟ ਦੇ ਕੇ ਜਾਂਦਾ ਬਈ, ਵਿੱਚ ਛੋਲੀਆ ਜਿਵੇਂ ਮਟਰ ਹੋਏ ਤੇ ਵਧੀਆ।
ਅੱਛਾ। ਠੀਕ ਆ, ਉਧਰ ਮਟਰ ਲੱਗਿਆ ਹਨਾ?
ਉਧਰ ਮਟਰ ਲੱਗਿਆ। ਹਾਂ ਬਈ।
ਮਟਰ ਵੀ ਆਜੋ ਦਿਖਾਉਣੇ ਤੁਹਾਨੂੰ। ਤੇ ਮਟਰ ਵੀ ਬਾਈ ਨੇ ਇਦਾਂ ਹੀ ਵੱਟਾਂ ਬਣਾ ਕੇ ਨਾ ਕੱਦੂਆਂ ਦੇ ਵਿਚਕਾਰ ਹੀ ਲਾਏ ਆ। ਜਿਹੜੀ ਮੇਨ ਫਸਲ ਆ ਖੇਤ ਦੀ ਉਹ ਕੱਦੂ ਆ, ਤੇ ਬਾਕੀ ਸਬਜ਼ੀਆਂ ਵਿਚਕਾਰ ਆ। ਤੇ ਤੁਸੀਂ ਤਕਨੀਕ ਦੇਖੋ ਹਨਾ, ਇੱਕ ਕਿਸਾਨ ਦਾ ਦਿਮਾਗ ਹੁੰਦਾ ਵੀ ਆਪਣੇ ਖੇਤ ਦੇ ਵਿੱਚ ਇੱਕ ਖੇਤ ਦੇ ਵਿੱਚੋਂ ਵੱਧ ਫਸਲਾਂ ਲੈਣੀਆਂ, ਉਹ ਤਕਨੀਕ ਦੇਖੋ। ਤੇ ਹੁਣ ਆਹ ਤੁਸੀਂ ਦੇਖੋ ਦੋ ਖਾਲੀਆਂ ਦੇ ਵਿਚਕਾਰ ਬਾਈ ਇਹ ਕੀ ਬੀਜਿਆ ਹੋਇਆ?
ਆਹ ਬਈ ਘਰ ਵਾਸਤੇ ਆਲੂ ਲਾਏ ਆਪਾਂ, ਇਹ ਘਰ ਵਾਸਤੇ ਲਾਏ ਆਲੂ 3 ਵੱਟਾ।
ਠੀਕ ਆ। ਆਹ ਦੇਖੋ ਜੀ, ਇੱਧਰ ਲਾਈਨਾਂ ਦੇ ਵਿਚਕਾਰ ਆ ਗਿਆ ਆਲੂ ਤੇ ਪਾਸਿਆਂ ਦੇ ਕੱਦੂ ਆ। ਇਹਦਾ ਮੇਨ ਫਸਲ ਕੱਦੂ ਹੀ ਆ ਹਨਾ?
ਪਾਸਿਆਂ ਦੇ ਕੱਦੂ। ਮੇਨ ਆਪਣਾ ਫੋਕਸ ਕੱਦੂ ਦਾ ਹੀ ਆ ਬਈ। ਤੇ ਪਰ ਆਪਾਂ ਨੂੰ ਇੱਕ ਕਿੱਲੇ ਦੇ ਵਿੱਚ ਇੱਕ ਕਿੱਲੇ ਦਾ ਜਿਹੜਾ ਪ੍ਰੋਫਿਟ ਦੇ ਕੇ ਨਾ ਕੱਦੂ ਨੇ ਵੀ ਦੇ ਕੇ ਆਣਾ, ਤੇ ਇੱਕ ਕਿੱਲੇ ਦਾ ਹੀ ਬਈ ਆਪਾਂ ਨੂੰ ਇਹ ਮਟਰ ਦਾ ਦੇ ਜਾਣਾ, ਮਟਰਾਂ ਦੇ ਜਾਣਾ, ਵੀ 2 ਕਿੱਲਿਆਂ ਦੀ ਆਮਦਨ ਹੋ ਗਈ ਬਈ।
ਠੀਕ ਆ ਜੀ। ਮਟਰਾਂ ਨੇ ਇੱਧਰ ਮਟਰ ਲੱਗੇ। ਠੀਕ ਆ। ਮਟਰ ਬਾਈ ਸਾਰੇ ਵੱਟਾਂ ਤੇ ਲਾਏ ਹੋਏ ਆ?
ਸਾਰੇ ਵੱਟਾਂ ਤੇ ਹੀ ਲਾਏ ਆ। ਹਾਂ ਬਈ ਮਟਰ।
ਠੀਕ ਆ, ਮਟਰ ਬਾਈ ਦੇਖ ਸਕਦੇ ਹੋ। ਇਹ ਬਾਈ ਮਟਰ ਕਦੋਂ ਸਟਾਰਟ ਹੋਣਾ ਆਪਣਾ?
ਇਹ ਮਟਰ ਬਈ ਆਪਣਾ ਹੋ ਜਾਊਗਾ ਮਹੀਨੇ ਕੁ ਤੱਕ ਸਟਾਰਟ ਹੋ ਜਾਊਗਾ।
ਠੀਕ ਆ। ਕਿਹੜੀ ਵੈਰਾਈਟੀ ਲਾਈ ਹੋਈ ਆ ਇਹ?
ਇਹ ਵੈਰਾਈਟੀ GS10 ਆ ਬਈ।
ਗੋਲਡਨ ਦੀ।
ਹਾਂ, ਇਹ ਆਪਾਂ ਆਪ ਦਾ ਬੀ ਨਹੀਂ ਆਪਣਾ।
ਠੀਕ ਆ। ਆਹ ਦੇਖ ਲਓ ਦੋਸਤੋ, ਹੁਣ ਸਾਰੀ ਸਬਜ਼ੀ ਤੁਹਾਨੂੰ ਦਿਖਾਉਣੇ ਆ। ਕੱਦੂਆਂ ਦੇ ਵਿੱਚ ਬਾਈ ਨੇ ਇੰਟਰਕ੍ਰੋਪਿੰਗ ਕੀਤੀ ਆ ਮਟਰਾਂ ਦੀ, ਤੇ ਇੱਧਰ ਹੁਣ ਲਿਫਾਫਾ ਪਾਈ ਜਾਂਦੇ ਆ ਬਾਈ ਉਧਰ ਗੋਡੀ ਕਰਕੇ ਹਨਾ। ਆਜੋ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਇਹਦੀ ਗੋਡੀ ਹੁੰਦੀ ਆ। ਕੰਮ ਆ ਬਾਈ ਮਿਹਨਤ ਵਾਲਾ, ਕੋਈ ਇਹ ਨਾ ਸੋਚੇ ਸਬਜ਼ੀ ਚੋਂ ਪੈਸੇ ਬਹੁਤ ਬਣਦੇ ਆ, ਪੈਸੇ ਸੌਖੇ ਨਹੀਂ ਬਣਦੇ ਹਨਾ ਬਾਈ।
ਹਾਂ ਬਈ ਆਪਾਂ ਹਾਂ ਬਈ ਪੈਸੇ ਬਣਦੇ ਆ, ਪਰ ਬਈ ਆਹ ਦੇਖ ਲਓ ਗੋਡੀ ਨਾ ਰੰਬੀ ਨਾ ਕਰਨੀ ਪੈਂਦੀ ਆ ਆਪਣੀ, ਉਧਰ ਪਈ ਆ ਰੰਬੀ।
ਠੀਕ ਆ। ਹਾਂ, ਆਹ ਦੇਖੋ ਬਈ ਬੱਲਾਂ ਤੁਹਾਨੂੰ ਦਿਖਾਉਣੇ ਆ ਕੱਦੂਆਂ ਦੀਆਂ।
ਤੇ
ਇਹ ਕਿਹੜੇ ਤਰੀਕ ਦੇ ਬੀਜਿਆ ਕੱਦੂ ਬਈ?
1 ਨਵੰਬਰ ਦੇ ਬਈ, 1 ਨਵੰਬਰ ਨੂੰ ਆਪਾਂ ਲਾਏ ਸੀ ਕੱਦੂ ਇਹ।
ਆਹ ਦੇਖੋ ਇੱਧਰ।
ਆ ਕੱਦੂ ਆ ਬਾਈ ਦੇ, ਮੈਕੋ ਦਾ ਇਹ ਬਾਈ?
ਮੈਕੋ ਦਾ, ਹਾਂ ਬਈ।
ਸਾਰੇ ਬਈ ਇੱਧਰ ਕੱਦੂ ਲੱਗੇ ਆ।
ਮਾਹੀ ਵਨ।
ਮਾਹੀ ਵਨ ਵੈਰਾਈਟੀ ਆ ਜਿਹੜੀ ਪੂਰੀ ਮਸ਼ਹੂਰ ਹੈਗੀ ਆ ਕੱਦੂਆਂ ਦੇ ਵਿੱਚ। ਤੇ ਇੰਟਰਕ੍ਰੋਪਿੰਗ ਇਹਦੇ ਚ ਆ ਮਟਰਾਂ ਦੀ। ਹੱਥ ਨਾਲ ਬਾਈ ਨੇ ਮਟਰ ਲਾਏ ਆ ਸਾਰੇ, ਹਨਾ?
ਹਾਂ, ਸਾਰੇ ਬਈ ਆਪਾਂ ਚੁੰਡੀ ਨਾਲ ਮਟਰ ਲਾਏ ਆ ਵੱਟਾਂ ਤੇ।
ਠੀਕ ਆ ਬਾਈ, ਆ ਜਾਓ। ਹੁਣ ਸਬਜ਼ੀ ਲਾਉਂਦੇ ਆ, ਤੁਸੀਂ ਸੋਚਦੇ ਹੋਵੋਗੇ ਵੀ ਯਾਰ ਅੱਜ ਦੇ ਟਾਈਮ 'ਚ ਇੰਨੀ ਮਿਹਨਤ ਕਿਵੇਂ ਕਰੀ ਜਾਂਦਾ, ਤੇ ਉਹ ਬਾਈ ਤੋਂ ਪੁੱਛਦੇ ਆ ਵੀ ਜਿਹੜਾ ਬਾਈ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਹਨਾ ਸਖਤ ਮਿਹਨਤਾਂ ਕੀਤੀਆਂ, ਉੱਥੇ ਸਾਰੇ ਟਾਈਮ ਦੇਖਿਆ ਪਰਿਵਾਰ ਤੋਂ ਦੂਰ ਰਹਿ ਕੇ, ਤਾਂ ਹੀ ਬਾਈ ਜੀ ਬਾਈ ਨੂੰ ਪਤਾ ਹੈਗਾ ਇੱਥੇ ਮਿਹਨਤ ਕਰੀ ਜਾਂਦੇ ਆ।
ਉੱਧਰ ਚੱਲ ਵੜਦਾ ਆ ਬਈ।
ਬਾਈ ਉਹ ਵੀ ਦੱਸੋ ਕਹਾਣੀ ਵੀ ਆਪਾਂ ਕਿੱਥੇ ਕਿੱਥੇ ਹੁਣ ਤੱਕ ਤੁਸੀਂ ਜਾ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਕੰਮ ਕਰ ਚੁੱਕੇ ਹੋ।
ਬਈ ਮੈਂ ਸਿੰਗਾਪੁਰ ਵੀ ਜਾ ਕੇ ਆਇਆ, ਦੁਬਈ ਵੀ ਜਾ ਕੇ ਆਇਆ, ਥਾਈਲੈਂਡ ਵੀ ਜਾ ਕੇ ਆਇਆ ਤੇ ਘੁੰਮਣ ਫਿਰਨ ਲਈ ਅਸੀਂ ਮਲੇਸ਼ੀਆ ਵੀ ਗਏ ਸੀ।
ਹਾਂਜੀ। ਅੱਛਾ।
ਤੇ ਆਪਾਂ ਮਾੜਾ ਨਹੀਂ ਕਹਿੰਦੇ ਬਈ ਬਾਹਰਲੇ ਮੁਲਕਾਂ ਨੂੰ, ਤੇ ਵਧੀਆ ਕਮਾਈ ਦਾ ਸਾਧਨ ਆ, ਪਰ ਬਈ ਪੈਸੇ ਦੀ ਤੁਲਨਾ ਕਰੀਏ ਤਾਂ ਇੰਨੇ ਪੈਸੇ ਲਾ ਕੇ ਉੱਥੇ ਧੰਦੇ ਪਿੱਟਣ ਦਾ ਕੋਈ ਫਾਇਦਾ ਨਹੀਂ।
ਹਾਂਜੀ। ਹਾਂਜੀ। ਠੀਕ ਆ ਬਾਈ।
ਇੱਥੇ ਵਧੀਆ ਬੰਦਾ ਮਿਹਨਤ ਕਰਕੇ ਨਾ ਬਈ ਬਹੁਤ ਵਧੀਆ ਰੁਜ਼ਗਾਰ ਆਪਣਾ ਖੜਾ ਕਰ ਸਕਦਾ।
ਹਾਂਜੀ।
ਪੰਜਾਬ ਦੇ ਵਿੱਚ ਤਾਂ ਪਲੇਟਫਾਰਮ ਹੀ ਬਹੁਤ ਆ ਬਈ, ਬਾਜ਼ਾਰ ਖੁੱਲ੍ਹਾ ਪਿਆ, ਬਸ ਵੇਚਣ ਦਾ ਬੰਦੇ ਨੂੰ ਤਜਰਬਾ ਹੋਣਾ ਚਾਹੀਦਾ ਕਿਹੜੀ ਚੀਜ਼ ਆਪਾਂ ਵੇਚਣੀ, ਕੁਛ ਮਰਜ਼ੀ ਵੇਚ ਲਈਏ ਇੱਥੇ ਦਾ।
ਹੂੰ। ਹਾਂਜੀ ਬਾਈ।
ਤੇ
ਉੱਥੇ ਫਿਰ ਤੁਸੀਂ ਸਿੰਗਾਪੁਰ ਕਿੰਨਾ ਟਾਈਮ ਲਾ ਕੇ ਆਏ ਹੋ?
ਸਿੰਗਾਪੁਰ ਮੈਂ ਲਾ ਕੇ ਆਇਆ ਬਈ 3 ਸਾਲ, 2 ਸਾਲ ਦੁਬਈ ਤੇ ਥਾਈਲੈਂਡ ਅਸੀਂ ਸਿੰਗਾਪੁਰ ਦੀ ਕੰਪਨੀ ਵੱਲੋਂ ਕੰਮ ਕਰਨ ਗਏ ਸੀ, 6-7 ਮਹੀਨੇ ਉੱਥੇ ਲਾਏ ਸੀ।
ਅੱਛਾ। ਉੱਥੇ ਫਿਰ ਲੇਬਰ 'ਚ ਹੀ ਗਏ ਸੀ?
ਹਾਂ, ਲੇਬਰ ਬਈ।
ਇੱਥੇ ਆਪਦਾ ਮਾਲਕ ਆ ਹਨਾ?
ਹਾਂ, ਕੋਈ ਭਲਾਂ ਦੀ ਬਈ ਕੈਨੇਡਾ, ਭਲਾਂ ਦੀ ਅਮਰੀਕਾ, ਬੰਦਾ ਜਾਂਦਾ ਲੇਬਰ 'ਚ ਹੀ ਆ।
ਹੂੰ। ਆਹ ਦੇਖੋ ਬਾਈ, ਹੁਣ ਨਾ ਖੇਤ 'ਚ ਬਾਈ ਦੀ ਕੋਠੀ ਆ, ਤੇ ਅਗਲਾ ਆਖੂ ਯਾਰ ਵੀ ਅੱਜ ਦੇ ਟਾਈਮ 'ਚ ਕੋਈ ਕੰਮ ਨਹੀਂ ਕਰਦਾ। ਬਈ ਜਿਨ੍ਹਾਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਕਮਾਈਆਂ ਕਰੀਆਂ ਤੇ ਇੱਥੇ ਉਹਨਾਂ ਨੂੰ ਕੰਮ ਕਰਨ 'ਚ ਕੋਈ ਦਿੱਕਤ ਨਹੀਂ ਆਉਂਦੀ ਬਾਈ। ਹੁਣ ਵੀ ਜਿਵੇਂ ਕਈ ਆਪਾਂ ਦੇਖਦੇ ਹਾਂ ਹਨਾ, ਸਟੂਡੈਂਟ ਵੀਜ਼ੇ ਤੇ ਜਾਂਦੇ ਆ ਬੱਚੇ, ਉਹ ਕਹਿ ਦਿੰਦੇ ਆ ਵੀ ਇੱਥੇ ਕੰਮ ਸਟਾਰਟ ਕਰ ਲਓ, ਇੱਧਰ ਨਾ ਆਇਓ, ਪੰਗਾ ਨਾ ਲਿਓ, ਕੋਈ ਫਾਇਦਾ ਨਹੀਂਗਾ। ਇਹ ਗੱਲਾਂ ਕਿਉਂ ਹੁੰਦੀਆਂ?
ਬਈ ਇਹ ਗੱਲਾਂ ਐ ਹੁੰਦੀਆਂ ਵੀ ਉੱਥੇ ਵੀ ਆਪਾਂ ਉਹ ਗੱਲ ਬਣ ਗਈ ਬਈ ਵੱਡੇ ਨੌਕਰ ਨਾਲੋਂ ਛੋਟਾ ਮਾਲਕ ਚੰਗਾ।
ਹੂੰ।
ਇੱਥੇ ਪ੍ਰੋਫਿਟ ਮੇਰੇ ਹਿਸਾਬ ਨਾਲ ਬਈ ਮੈਂ ਤਾਂ ਬਾਹਰ ਜਾ ਕੇ ਆਇਆ, ਜਿਹੜਾ ਬੰਦਾ ਬਾਹਰ ਜਾਂਦਾ ਉਹਦੇ ਮੂੰਹ ਆਪਾਂ ਹੱਡ ਬੀਤੀ ਸੁਣ ਸਕਦੇ ਹਾਂ। ਜਿਹੜੇ ਬੰਦੇ ਇੱਥੇ ਦੇਖਦੇ ਆ ਬਈ ਹਾਂ ਜਿਵੇਂ ਬਾਹਰਲੇ ਬੰਦੇ ਨੇ ਕੋਠੀਆਂ ਪਾਈਆਂ, ਕਾਰਾਂ ਜੀਪਾਂ ਲਈਆਂ ਹਨਾ, ਬੜਾ ਸੌਖਾ ਕੰਮ ਆ।
ਹਾਂ। ਹੂੰ।
ਪਰ ਉੱਥੇ ਸੌਖਾ ਕੰਮ ਨਹੀਂ ਬਈ, 13 ਘੰਟੇ ਕੰਮ ਕਰਕੇ ਜੇ ਆਪਾਂ ਇੱਧਰ ਕੋਠੀਆਂ ਜ਼ਮੀਨਾਂ ਲੈਂਦੇ ਆ ਤੇ ਆਪਦੇ ਪਰਿਵਾਰ ਤੋਂ ਦੂਰ ਰਹਿੰਦੇ, ਕੋਈ ਵੱਡੀ ਗੱਲ ਨਹੀਂ ਹੈਗੀ ਇਹ।
ਹੂੰ, ਸਹੀ ਗੱਲ ਆ।
ਤੇ ਇੱਥੇ ਆਪਾਂ ਆਪਦੇ ਆਪਣੇ ਕੋਲ ਤਾਂ ਵੀ ਇੱਥੇ ਧਰਤੀ ਬਹੁਤ ਵਧੀਆ, ਕੁਛ ਮਰਜ਼ੀ ਉਗਾ ਸਕਦੇ ਆ।
ਹੂੰ।
ਤੇ
ਜਿਵੇਂ ਬਈ ਬਾਹਰਲੇ ਲੋਕ ਗੱਲਾਂ ਕਰਦੇ ਆ ਹਨਾ ਵੀ ਅੱਜ ਵਰਕ ਕੀਤਾ ਸੀ ਇੰਨੇ ਡਾਲਰ ਬਣ ਗਏ, ਅੱਜ ਇੰਨੇ ਡਾਲਰ ਬਣ ਗਏ ਹਨਾ। ਤੇ ਹੁਣ ਤੁਹਾਡੀ ਗੱਲ ਕਰੀਏ ਆਪਾਂ ਵੀ ਮਿਹਨਤ ਡੇਲੀ ਕਰਦੇ ਹੋ ਤੁਸੀਂ, ਸਬਜ਼ੀ ਵੀ ਸੇਲ ਕਰਦੇ ਹੋ, ਚਲੋ ਹੁਣ ਤਾਂ ਟਿੰਡੇ ਹੀ ਚੱਲਦੇ ਆ, ਵੀ ਹੋਰ ਥੋੜੇ ਮਹੀਨੇ ਤੱਕ ਤੁਹਾਡੀ ਸਾਰੀ ਸਬਜ਼ੀ ਚੱਲੂਗੀ ਹਨਾ, ਵੱਧ ਸਬਜ਼ੀ ਵੇਚੋਗੇ।
ਹਾਂ
ਇੱਥੇ ਤੁਸੀਂ ਕਿੰਨੇ ਕੁ ਬਣਾ ਲੈਂਦੇ ਹੋ ਡੇਲੀ ਦੇ?
ਬਈ ਇੱਥੇ ਨਾ ਹੁਣ ਤਾਂ ਮੇਰੇ ਟਿੰਡੇ ਚੱਲਦੇ ਆ ਵੀ 1000 ਰੁਪਏ ਦੀ ਸੇਲ ਫਿਰ ਵੀ ਡੇਲੀ ਹੋ ਜਾਂਦੀ ਹੈ।
ਹਾਂਜੀ।
ਤੇ 500 ਤਾਂ ਕਿਤੇ ਗਈ ਨਹੀਂ ਗੀ ਜਿਹੜੀ ਇਕੱਲੇ ਟਿੰਡੇ ਟਿੰਡਿਆਂ ਦੀ ਹੈ। ਜਦੋਂ ਮੇਰੀ ਹੁਣ ਬਈ ਫਰਵਰੀ ਦੇ ਵਿੱਚ ਸਾਰੀ ਸਬਜ਼ੀ ਚੱਲ ਪੂਗੀ, ਘੱਟ ਤੋਂ ਘੱਟ 4500 4000 ਦੀ ਆਪਾਂ ਡੇਲੀ ਸੇਲ ਕਰਦੇ ਆ। ਜੇ ਆਪਾਂ ਕਹੀਏ ਵੀ 4000 4500 ਆਪਾਂ 12 ਮਹੀਨੇ 30 ਦਿਨ ਹੀ ਕਰਦੇ ਆ, ਆਪਾਂ ਉਵੇਂ ਨਹੀਂ ਕਹਿ ਸਕਦੇ ਵੀ ਜੇ ਆਪਾਂ ਔਸਤ ਅੰਦਾਜ਼ਾ ਕੱਢ ਸਕਦੇ ਆ ਵੀ ਇੱਕ ਕਿੱਲੇ ਦੇ ਵਿੱਚ ਆਪਾਂ 3 3.5 ਲੱਖ ਦੀ ਫਸਲ ਸੇਲ ਕਰ ਦਿੰਦੇ ਹਾਂ।
ਹਾਂਜੀ। ਕਰ ਦਿੰਨੇ ਆ।
ਤੇ ਜੇ ਆਪਾਂ ਕਣਕ ਝੋਨਾ ਲਾਵਾਂਗੇ,
ਵੀ ਜਿਹੜੀ ਸਹੀ ਸਹੀ ਊਂ ਹੀ ਹਵਾ 'ਚ ਗੱਲਾਂ ਨਹੀਂ ਹਨਾ, ਵੀ ਜਿਹੜੀ ਬਾਈ ਨੇ ਆਪ ਕੱਢੇ ਆ ਸਾਰੇ, ਬਾਈ ਖਰਚੇ ਖੁਰਚੇ ਲਿਖਦਾ ਰਹਿੰਦਾ, ਇਹਨੂੰ ਪਤਾ ਹੁੰਦਾ।
ਹਾਂ
ਜਿਵੇਂ ਹੁਣ ਟਿੰਡੇ ਦੀ ਗੱਲ ਚੱਲਦੀ ਆ ਹਨਾ, ਟਿੰਡਾ ਬਾਈ ਤੁਸੀਂ ਕਹਿੰਦੇ ਸੀ ਕਿੰਨੇ ਕੁ ਦਾ ਨਿਕਲ ਆਊਗਾ ਤੁਹਾਡਾ ਸਾਰਾ ਇਹ?
ਹੁਣ ਮੇਰਾ 3 ਕਨਾਲਾਂ ਬਾਈ, ਤੇ ਮੈਂ ਜੇ ਇਹ 20 ਦਿਨ ਵੀ ਚਲਾਉਂਗਾ ਤਾਂ ਬਈ ਮੇਰਾ 30,000 ਦਾ 3 ਕਨਾਲਾਂ ਦੇ ਵਿੱਚੋਂ ਟਿੰਡਾ ਨਿਕਲ ਆਊਗਾ, ਜਿਹਦਾ ਕਿ 5500 ਮੇਰਾ ਖਰਚਾ ਆ ਉਹਦੇ ਉੱਤੇ ਸਾਰਾ ਲੇਬਰ ਲੂਬਰ।
ਠੀਕ ਆ। 3 ਕਨਾਲਾਂ ਚੋਂ 30,000 ਦਾ ਹੋ ਗਿਆ ਜੀ।
ਹਾਂ ਮਤਲਬ ਤੇ ਜੇ ਆਪਾਂ ਬੀ ਊਂ ਤਾਂ ਬੀ ਮੇਰਾ ਘਰ ਦਾ, ਜੇ ਆਪਾਂ ਬੀ ਕੱਢ ਕੇ ਲਾਵਾਂਗੇ ਤਾਂ ਬਈ ਖਰਚਾ ਕੁਛ ਵੀ ਨਹੀਂ ਹੋਇਆ। ਜੇ ਆਪਾਂ ਬੀ ਦਾ ਵੀ ਔਸਤ ਪਾਈਏ, ਆਪਾਂ ਜਿਵੇਂ ਮਾਰਕੀਟ ਦੇ ਵਿੱਚ ਬੀ ਲਿਆਵਾਂਗੇ 400 450 ਦੀ 50 ਗ੍ਰਾਮ ਵਾਲੀ ਪੈਕਿੰਗ ਦਿੰਦੇ ਆ ਬਈ, ਤੇ 3000 ਦਾ ਬੀ ਪੈ ਜਾਂਦਾ 3 ਕਨਾਲਾਂ 'ਚ।
ਆਉਂਦੀ ਆ। ਹਾਂ, 70-80 ਹਜ਼ਾਰ ਦਾ ਕਿੱਲੇ ਦਾ ਮੰਨ ਕੇ ਚੱਲਦੇ ਆਪਾਂ ਟਿੰਡਾ ਹਨਾ, ਵੀ ਹੋ ਜੂਗਾ।
ਟਿੰਡਾ ਬਈ ਨਾਰਮਲ ਹੋ ਜਾਂਦਾ ਬਈ 80,000 ਰੁਪਏ ਦਾ, ਜੇ ਕਿਤੇ 1 ਅਕਤੂਬਰ ਨੂੰ ਲੱਗ ਜੇ ਫਿਰ ਜ਼ਿਆਦਾ ਪ੍ਰੋਫਿਟ ਦੇ ਜਾਂਦਾ।
ਫਿਰ ਜ਼ਿਆਦੇ ਹੋ ਜਾਂਦਾ।
ਇਹ ਮੇਰਾ ਨਵੰਬਰ ਨੂੰ ਲੱਗਿਆ ਸੀ, ਇੱਕ ਮਹੀਨਾ ਲੇਟ ਲੱਗਿਆ ਸੀਗਾ।
ਅੱਛਾ।
ਤੇ ਜੇ ਆਪਾਂ ਲੰਮਾ ਰੱਖਾਂਗੇ ਤਾਂ ਹੋ ਸਕਦਾ ਵੱਧ ਦੇ ਜੇ, ਪਰ ਮੈਂ ਰੱਖਣਾ ਜਨਵਰੀ ਤੱਕ ਹੀ ਆ ਬਈ, ਜਨਵਰੀ ਦੇ ਲਾਸਟ ਤੱਕ, ਫਰਵਰੀ 'ਚ ਆਪਾਂ ਗੋਭੀ ਲਾਉਣੀ ਹੈ।
ਠੀਕ ਆ ਬਾਈ। ਜਿਵੇਂ ਬਾਈ ਤੁਸੀਂ ਤਾਂ ਸਬਜ਼ੀ ਦਾ ਹੁਣ ਕਰੀ ਜਾਂਦੇ ਹੋ ਕੰਮ, ਜੇ ਆਪਾਂ ਸਾਰਾ ਸਾਲ ਸਬਜ਼ੀ ਦਾ ਕੰਮ ਕਰਨਾ, ਕਿਸਾਨ ਸਾਰਾ ਸਾਲ ਆਪਦੀ ਸਬਜ਼ੀ ਆਪ ਵੇਚ ਸਕਦਾ?
ਹਾਂ ਬਈ ਸਾਰਾ ਹੁਣ ਤਾਂ ਮੌਸਮ ਆ, ਪੋਲੀਹਾਊਸ ਵਗੈਰਾ ਲੋ ਟਰਨ ਵਿਧੀਆਂ ਚੱਲ ਪਈਆਂ ਬਈ, ਗ੍ਰੀਨ ਨੈਟ ਚੱਲ ਪਏ, 12 ਮਹੀਨੇ 30 ਦਿਨ ਆਪਾਂ ਸਬਜ਼ੀ ਕਰ ਸਕਦੇ ਆ।
ਹਾਂਜੀ।
ਜਿਹੜੇ ਬੰਦੇ ਨੇ ਰਿਟੇਲ 'ਚ ਵੇਚਣੀ ਆ ਬਈ, ਆਪ ਵੇਚਣੀ ਆ, ਉਹਦੇ ਲਈ 12 ਮਹੀਨੇ ਸਮਾਂ ਹੈਗਾ ਬਈ, ਤੇ ਸਬਜ਼ੀ ਖੁਦ ਲਾ ਕੇ ਖੁਦ ਸੇਲ ਕਰ ਸਕਦਾ।
ਠੀਕ ਆ ਬਾਈ।
ਇਹਦਾ ਬਈ ਘਰ ਦੀ ਬੈਂਕ ਆ, ਕਿਸੇ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ, ਕਿਸੇ ਪਿੰਡ 'ਚੋਂ ਵਿਆਜੂ ਪੈਸਾ ਫੜਨ ਦੀ ਲੋੜ ਨਹੀਂ ਪੈਂਦੀ।
ਠੀਕ ਆ ਬਾਈ।
ਜੇ ਤੇਰੇ ਕੋਲੇ ਘੱਟ ਤੋਂ ਘੱਟ 3-4 ਕਨਾਲਾਂ ਵੀ ਸਬਜ਼ੀ ਲੱਗੀ ਨਾ ਬਈ, ਤੈਨੂੰ ਪੈਸਾ ਫੜਨ ਦੀ ਲੋੜ ਨਹੀਂ ਪੈਣੀ ਪਿੰਡ 'ਚੋਂ, ਤੇ ਘਰੇ ਪ੍ਰੋਪਰ ਆਪਣੇ ਵਧੀਆ ਰੁਜ਼ਗਾਰ ਦੀ ਖਾਤਰ ਪੈਸੇ ਪਏ ਰਹਿੰਦੇ ਆ।
ਠੀਕ ਆ ਬਾਈ। ਜਿਹੜੇ ਨੌਜਵਾਨ ਆ, ਜ਼ਿਮੀਂਦਾਰਾਂ ਦੇ ਮੁੰਡੇ ਆ ਹਨਾ, ਮਿਹਨਤ ਕਰਦੇ ਆ ਵੀ ਹੋਰ ਫਸਲਾਂ ਬੀਜਦੇ ਆ, ਤੁਹਾਡੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਦੱਸੋ ਵੀ ਕੀ ਕਹਿਣਾ ਚਾਹੋਗੇ ਵੀ ਜਿਹੜੇ ਤੁਹਾਡੇ ਵਾਂਗੂ ਕੰਮ ਕਰਕੇ ਆਪਦਾ ਡੇਲੀ ਦੀ ਇਨਕਮ ਖੜੀ ਕਰ ਸਕਣ।
ਹਾਂ ਬਈ ਐਂ ਆ, ਜਿਹੜੀ ਇਹ ਕਣਕ ਝੋਨਾ ਤਾਂ ਹੈਗਾ ਹੀ ਹੈਗਾ ਬਈ ਵਧੀਆ ਫਸਲ ਆ ਹਨਾ, ਕਣਕ ਝੋਨੇ ਦੇ ਵਿੱਚ ਮਿਹਨਤ ਘੱਟ ਆ, ਤੇ ਆਪਾਂ ਜੇ ਕਣਕ ਝੋਨੇ ਦੀ ਔਸਤ ਅੰਦਾਜ਼ਾ ਕੱਢਾਂਗੇ ਤਾਂ ਲੱਖ ਕੁ ਰੁਪਏ ਦੀ, 1,10,000 ਦੀ, ਕੋਈ ਵੱਧ ਕੋਈ ਘੱਟ ਹਨਾ ਬਈ, ਇੰਨੀ ਕੁ ਨਿਕਲਦੀ ਆ।
ਹਾਂ।
ਤੇ ਜੇ ਆਪਾਂ ਆਪਣੇ ਪੰਜਾਬ 'ਚ ਥੋੜ੍ਹਾ ਜਿਹਾ ਬਈ ਆਪਾਂ ਬੇਰੁਜ਼ਗਾਰੀ ਨਹੀਂ ਕਹਿ ਸਕਦੇ, ਵਿਹਲੜਪੁਣਾ ਬਾਹਲਾ, ਵਿਹਲੜਪੁਣਾ ਜ਼ਿਆਦਾ ਹੈ, ਬੇਰੁਜ਼ਗਾਰੀ ਘੱਟ ਹੈ।
ਵਿਹਲੜਪੁਣਾ।
ਬੇਰੁਜ਼ਗਾਰੀ ਦਾ ਤਾਂ ਇੱਕ ਹਊਆ ਬਣਾਇਆ, ਜੇ ਬੇਰੁਜ਼ਗਾਰੀ ਹੁੰਦੀ ਬਈ ਫਿਰ ਬਾਹਰ ਦੇ ਯੂਪੀ ਦੇ ਭਈਏ ਇੱਥੇ ਲੈਣ ਕੀ ਆਉਂਦੇ। ਤੇ ਇੱਥੇ ਬਈ ਇਹਦੇ 'ਚ ਆਪਾਂ ਜੇ ਸਬਜ਼ੀ ਦੀ ਗੱਲ ਕਰਾਂਗੇ ਤਾਂ ਬਈ ਕਣਕ ਝੋਨੇ ਨਾਲ ਜ਼ਿਆਦਾ ਫਾਇਦਾ, ਮਿਹਨਤ ਜ਼ਰੂਰ ਹੈਗੀ ਆ ਪਰ ਪ੍ਰੋਫਿਟ ਜ਼ਿਆਦਾ ਆ ਪੱਕੀਆਂ ਫਸਲਾਂ ਨਾਲੋਂ।
ਠੀਕ ਆ। ਠੀਕ ਆ ਬਾਈ। ਤੇ ਬਾਈ ਦਾ ਦੋਸਤੋ ਚੈਨਲ ਆ ਫੇਸਬੁੱਕ ਤੇ, YouTube ਤੇ, ਆਪਣੀ ਖੇਤੀ ਨਾਮ ਤੇ ਬਾਈ, ਆਪਣੀ ਖੇਤੀ ਨਾਮ ਤੇ, ਤੇ ਸਮੇਂ-ਸਮੇਂ ਤੇ ਬਾਈ ਹੋਰੀ ਵੀਡੀਓ ਪਾਉਂਦੇ ਰਹਿੰਦੇ ਆ।
ਆਪਣੀ ਖੇਤੀ, ਹਾਂ ਬਈ 6935।
ਇਹਨਾਂ ਦਾ ਚੈਨਲ ਜ਼ਰੂਰ ਫੋਲੋ ਕਰਿਓ, ਆਪਾਂ ਲਿੰਕ ਵੀ ਦੇਵਾਂਗੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਤੇ ਬਾਈ ਧੰਨਵਾਦ ਸਮਾਂ ਦੇਣ ਦੇ ਲਈ ਹਨਾ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਈ ਤੁਸੀਂ ਇੱਥੇ ਆਏ।
ਹਾਂ, ਧੰਨਵਾਦ।